ਹਾਈ ਫਰੈਂਡਸ, ਅੱਜ ਅਸੀਂ ਰੱਖੜੀ ਸਪੈਸ਼ਲ ਇੱਕ ਚੈਲੰਜ ਕਰਨ ਜਾ ਰਹੇ ਹਾਂ।
ਹਾਈ ਫਰੈਂਡਸ, ਤੁਸੀਂ ਤਾਂ ਹੀ ਕਹਿੰਦੇ ਸੀ ਕਿ ਅੱਜ ਰੱਖੜੀ ਤੇ ਕੁਝ ਸਪੈਸ਼ਲ ਹੋਣ ਜਾ ਰਿਹਾ ਆ।
ਹਾਂ, ਰੱਖੜੀ ਤੇ ਮੈਂ ਸਪੈਸ਼ਲ ਜਿਹੜਾ ਆ ਤੁਹਾਨੂੰ ਕੁਝ ਕਰਵਾਉਂਗੀ, ਤੁਹਾਨੂੰ ਕੋਈ ਚੈਲੰਜ ਦਊਂਗੀ, ਉਹ ਤੁਸੀਂ ਖੁਦ ਕਰਨਾ ਆ।
ਅੱਛਾ,
ਫਿਰ ਮੈਂ ਇਹ ਵੀ ਦੇਖੂੰਗੀ ਕਿੰਨੇ ਬਹੁਤ ਵਧੀਆ ਅੱਛਾ ਕੀਤਾ। ਠੀਕ ਹੈ,
ਕਿਹੜਾ ਚੈਲੰਜ ਹੋਣ ਜਾ ਰਿਹਾ?
ਆ ਦੇਖੋ, ਰੱਖੜੀ ਨੂੰ ਲੈ ਕੇ ਸਪੈਸ਼ਲ ਚੈਲੰਜ ਜਿਹੜਾ ਮੈਂ ਤੁਹਾਨੂੰ ਕਰਵਾਉਣ ਜਾ ਰਹੀ ਹਾਂ ਤੇ ਰਿਲੇਟਡ ਹੀ ਤੁਹਾਨੂੰ ਸਮਾਨ ਦਊਂਗੀ ਤੇ ਤੁਸੀਂ ਉਹਦੇ ਨਾਲ ਕੁਝ ਵੀ ਜਿਹੜਾ ਮੈਂ ਕਹੂੰਗੀ ਉਹ ਬਣਾਉਂਗੇ। ਠੀਕ ਹੈ? ਠੀਕ ਹੈ ਤੇਜ, ਕਰੀਏ ਸ਼ੁਰੂ?
ਠੀਕ ਆ, ਚਲੋ ਕਰੀਏ।
ਚਲੋ। ਹਾਂਜੀ, ਸਮਾਨ ਮੈਂ ਲਿਆ ਕੇ ਰੱਖ ਲਿਆ ਆ। ਹੁਣ ਆਪਾਂ ਇਹਨਾਂ ਨੂੰ ਸਮਾਨ ਦੇ ਦਿੰਦੇ ਆ। ਸਟਾਰਟ ਕਰਨ ਲੱਗੇ ਆ। ਚਲੋ ਦੋਨੋਂ ਦੇਖੋ ਮਟੀਰੀਅਲ। ਹਾਂਜੀ, ਜਸਲੀਨ ਲਈ ਮੈਂ ਇੱਕ ਕੌਲੀ ਜਿਹੜੀ ਆ ਬੀਡਸ ਲਏ ਆ, ਉਹਦੇ ਵਿੱਚ ਮਿਕਸ ਜਿਹੇ ਬੀਡਸ ਦਿੱਤੇ ਆ ਔਰ ਇਹ ਹੈਗਾ ਗਲਿਟਰ ਪੇਪਰ, ਇੱਧਰ ਸਪੌਂਜ ਹੈ। ਆਪਾਂ ਟ੍ਰੈਡੀਸ਼ਨਲ ਰੱਖੜੀ ਜਿਹੜੀ ਹੈ ਇਹਨੂੰ ਬਣਾਉਣ ਲਈ ਕਵਾਂਗੇ। ਉੱਧਰ ਆਪਾਂ ਕੁਝ ਥ੍ਰੈਡ ਲਏ ਆ, ਦੇਖਦੇ ਆ।
ਮਮਾ, ਬੀਡਸ ਕਿੱਥੇ ਕਿੱਥੇ ਲਗਾਣੇ ਆ? ਮੈਨੂੰ ਸਮਝ ਹੀ ਨਹੀਂ ਆ ਰਿਹਾ ਕੁਝ।
ਇਹ ਜਦੋਂ ਅਸੀਂ ਰੱਖੜੀ ਬਣਾਵਾਂਗੇ ਨਾ, ਉਹਦੇ ਵਿੱਚ ਇਹ ਲੱਗਣੇ ਆ। ਹੁਣ ਤੁਸੀਂ ਰੱਖੜੀ ਜਿਹੜੀ ਨਾ ਆਪਣੇ ਆਪ ਬਣਾਉਣੀ ਆ ਔਰ ਬੀਡਸ ਕਿੱਥੇ ਯੂਜ਼ ਕਰਨੇ ਆ ਤੁਸੀਂ ਦੇਖਣਾ ਹੈ। ਠੀਕ ਹੈ?
ਮਮਾ, ਗਲਿਟਰ ਪੇਪਰ ਦਾ ਕੀ ਰੋਲ ਆ?
ਖੁਦ ਰੱਖੜੀ ਬਣਾਉਣੀ ਹੈ ਇਹਦੇ ਨਾਲ ਤੁਸੀਂ। ਚਲੋ, ਤੇਜ ਨੂੰ ਥਾਲੀ ਮੇਕਿੰਗ ਜਿਹੜਾ ਆਪਾਂ ਚੈਲੰਜ ਦਵਾਂਗੇ, ਉਹਦੇ ਵਿੱਚ ਕੁਝ ਲੇਸ ਹੈਗੀ ਸਾਡੇ ਕੋਲ ਪਈ ਸੀ, ਤਾਂ ਛੋਟਾ ਜਿਹਾ ਟੁਕੜਾ ਕੱਪੜਾ ਪਿਆ ਸੀਗਾ ਔਰ ਕੈਂਚੀ ਨਾਲ ਲੋੜ ਪਊਗੀ। ਚਲੋ,
ਮੰਮਾ, ਤੁਸੀਂ ਮੇਰੀ ਹੈਲਪ ਕਰ ਦੋਗੇ? ਮੇਰੇ ਤੋਂ ਗੋਲ ਕੱਟਿਆ ਨਹੀਂ ਜਾਣਾ।
ਹਾਂ, ਕਰ ਦੂੰਗੀ ਹੈਲਪ ਮੈਂ, ਤੁਸੀਂ ਦੇਖੋ ਸ਼ੁਰੂ ਕਰੋ ਤੁਸੀਂ।
ਮਮਾ, ਮੈਂ ਹੈਲਪ ਲੈ ਸਕਦੀ ਤੁਹਾਡੀ?
ਹਾਂ, ਹੈਲਪ ਲੈ ਸਕਦੇ ਆ ਤੁਸੀਂ।
ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਕੀ ਕਰਾਂ, ਮੈਨੂੰ ਸਮਝ ਨਹੀਂ ਲੱਗ ਰਿਹਾ।
ਮੈਂ ਅੱਧਾ ਕੱਟੂੰਗਾ। ਨਹੀਂ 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 ਹੁੰਦਾ ਮੰਮਾ, ਮੇਰੇ ਤੋਂ ਕੱਟ ਨਹੀਂ ਹੁੰਦਾ ਪਿਆ।
ਮੈਂ ਤੈਨੂੰ ਰਾਉਂਡ ਸ਼ੇਪ 'ਚ ਜਿਹੜਾ ਇਹ ਕੱਪੜੇ ਦਾ ਟੁਕੜਾ ਕੱਟ ਦੂੰਗੀ, ਠੀਕ ਹੈ? ਉਸ ਤੋਂ ਬਾਅਦ ਤੂੰ ਆਪਣੇ ਆਪ ਕਰਨਾ ਹੈ, ਠੀਕ ਹੈ?
ਠੀਕ ਹੈ।
ਇਹਨੂੰ ਕੱਟਣ ਵਾਸਤੇ ਨਾ ਆਪਾਂ ਨੂੰ ਨਿਸ਼ਾਨ ਲਗਾ ਲੈਣਾ ਚਾਹੀਦਾ ਪਹਿਲਾਂ।
ਮਮਾ, ਸਪੌਂਜ ਵਾਲੀ ਰੱਖੜੀ ਤੇ ਮੈਂ ਪਹਿਲਾਂ ਵੀ ਦੇਖੀ ਹੋਈ ਹੈ, ਤੁਸੀਂ ਲੈ ਕੇ ਆਂਦੀ ਸੀ ਇੱਕ ਦਿਨ।
ਹਾਂ, ਟ੍ਰੈਡੀਸ਼ਨਲ ਹੁੰਦੀਆਂ ਸੀ ਪਹਿਲਾਂ, ਸਪੌਂਜ ਵਾਲੀਆਂ ਹੁੰਦੀਆਂ ਸੀਗੀਆਂ। ਫਰੈਂਡਸ ਨੂੰ ਵੀ ਪਤਾ ਹੋਣਾ ਹੈ, ਜਦੋਂ ਸਾਡਾ ਬਚਪਨ ਹੁੰਦਾ ਸੀ ਤੇ ਜਿਹੜੀਆਂ ਰੱਖੜੀਆਂ ਹੁੰਦੀਆਂ ਸੀ ਸਪੌਂਜ ਨਾਲ ਜ਼ਿਆਦਾਤਰ ਬਣੀਆਂ ਹੁੰਦੀਆਂ ਸੀਗੀਆਂ। ਹੁਣ ਅੱਜ ਕੱਲ੍ਹ ਤਾਂ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਰੱਖੜੀਆਂ ਬਾਜ਼ਾਰ ਵਿੱਚ ਆ ਗਈਆਂ ਆ। ਹਾਂਜੀ, ਇਹ ਆਪਾਂ ਇੱਕ ਪੈਨ ਲੈ ਲਿਆ ਕਿਉਂਕਿ ਸਾਨੂੰ ਰਾਉਂਡ ਸ਼ੇਪ ਦੇਣੀ ਪੈਣੀ ਹੈ ਕੱਪੜੇ ਨੂੰ, ਨਿਸ਼ਾਨੀ ਲਾਉਣੀ ਪਊਗੀ। ਜਦੋਂ ਵੀ ਇਸ ਤਰ੍ਹਾਂ ਕੋਈ ਕੱਪੜਾ ਕੱਟਣਾ ਆ, ਉਹਨੂੰ ਥੋੜਾ ਜਿਹਾ ਜਿੱਦਾਂ ਇੰਨਾ ਬਿਲਕੁਲ ਨਾਲ ਨਾਲ ਨਹੀਂ ਕੱਟਣਾ, ਪਹਿਲਾਂ ਆਪਾਂ ਨਾਲ ਨਾਲ ਨਿਸ਼ਾਨੀ ਲਗਾ ਲਵਾਂਗੇ, ਠੀਕ ਹੈ? ਨਿਸ਼ਾਨੀ ਲਗਾ ਕੇ ਉਸ ਤੋਂ ਐਕਸਟਰਾ ਜਿਹੜਾ ਆ ਉਹ ਆਪਾਂ ਕੱਟਣਾ ਤਾਂ ਕਿ ਵਿੱਚ ਨੂੰ ਫੋਲਡ ਹੋ ਜਾਵੇ, ਠੀਕ ਹੈ? ਅੱਜ ਤੇਜ ਨੂੰ ਇਹ ਜਿਹੜਾ ਕੱਟ ਕੇ ਦੇ ਰਹੀ ਹਾਂ।
ਮੈਂ ਆਹ ਵਾਲਾ ਜਿਹੜਾ ਸਪੌਂਜ ਆ ਵੱਡਾ ਵਾਲਾ, ਇੱਕ ਮੈਨੂੰ ਵੱਡਾ ਮਿਲਿਆ, ਇੱਕ ਛੋਟਾ। ਮੈਂ ਵੱਡੇ ਵਾਲੇ ਦੇ ਉੱਤੇ ਸਟਿੱਕਰ ਸ਼ੀਟ ਲਗਾ ਰਹੀ ਹਾਂ ਇਸ ਤਰ੍ਹਾਂ।
ਹੈਲਪ ਕੋਈ ਚਾਹੀਦੀ ਹੋ ਤਾਂ ਮੇਰੇ ਤੋਂ ਤੁਸੀਂ ਲੈ ਸਕਦੇ ਆ।
ਠੀਕ।
ਮੈਂ ਕੱਪੜੇ ਦਾ ਟੁਕੜਾ ਕੱਟ ਦਿੱਤਾ, ਹੁਣ ਤੁਸੀਂ ਜਿਹੜੀ ਥਾਲੀ ਮੇਕਿੰਗ ਖੁਦ ਬਣਾਉਣੀ ਹੈ ਤੇਜ। ਹਾਂਜੀ, ਕੋਈ ਹੈਲਪ ਚਾਹੀਦੀ ਹੈ ਤਾਂ ਦੱਸੋ ਜਸ।
ਨਹੀਂ। ਮੰਮਾ, ਆਹ ਵਾਲਾ ਥ੍ਰੈਡ ਆ ਨਾ ਜਿਹੜਾ, ਇਹਦੇ ਵਿੱਚ ਆਹ ਵਾਲੇ ਬਲੂ ਸਟੋਨਸ ਨਹੀਂ ਪੈ ਰਹੇ।
ਬਣਾਓ। ਕੋਈ ਗੱਲ ਨਹੀਂ, ਮੈਂ ਇਹ ਹੈਲਪ ਕਰ ਦੂੰਗੀ। ਪਹਿਲਾਂ ਤੁਸੀਂ ਰੱਖੜੀ ਤਿਆਰ ਕਰੋ।
ਹੋਊਗਾ ਜਿੱਦਾਂ ਮੈਨੂੰ ਚਾਹੀਦਾ ਹੋਊਗਾ।
ਠੀਕ ਹੈ, ਠੀਕ ਹੈ। ਸਾਈਡ ਤੇ ਪਹਿਲਾਂ ਗਲੂ ਲਗਾਓ। ਇੱਥੇ ਗਲੂ ਲਗਾਉਣਾ, ਇੱਥੇ ਐਕਸਟਰਾ ਜਿਹੜਾ ਮੈਂ ਕਟਿੰਗ ਕੀਤਾ।
ਦੇਖੋ, ਮੈਂ ਆਹ ਵਾਲਾ ਜਿਹੜਾ ਵਾਈਟ ਸਪੌਂਜ ਸੀਗਾ, ਇਹਦੇ ਉੱਤੇ ਬਲੂ ਸਟਿੱਕਰ ਲਗਾ ਚੁੱਕੀ ਹਾਂ।
ਹਾਂਜੀ, ਇੱਦਾਂ ਖਿੱਚਣਾ ਨਹੀਂ ਕੱਪੜੇ ਨੂੰ, ਇਸ ਤਰ੍ਹਾਂ ਇਸ ਤਰ੍ਹਾਂ ਲਗਾਉਂਦੇ ਜਾਣਾ, ਠੀਕ ਆ? ਇੱਦਾਂ ਇੱਦਾਂ, ਠੀਕ ਆ?
ਮੈਨੂੰ ਲੱਗਦਾ ਸਾਰੇ ਚੈਲੰਜ ਦੇ ਵਿੱਚ ਤੇਜ ਮੰਮਾ ਦੀ ਹੈਲਪ ਲਊਗਾ।
ਨਹੀਂ, ਥੋੜੀ ਹੈਲਪ ਲੈ ਰਿਹਾ ਹੈ। ਚਲੋ।
ਮੈਂ ਹੁਣ ਇਹਨੂੰ ਚੁੱਕ ਲਵਾਂ?
ਹਾਂ, ਚੁੱਕੋ।
ਚੁੱਕ ਲਿਆ।
ਇਹਦੇ ਤੇ ਰੱਖੋ। ਕੈਂਚੀ ਦੇ ਨਾਲ ਇਸ ਤਰ੍ਹਾਂ ਕੱਟ ਲਗਾਣੇ ਆ, ਹਲਕਾ ਹਲਕਾ ਇਸ ਤਰ੍ਹਾਂ, ਠੀਕ ਆ?
ਤੇਜ, ਤੂੰ ਤਾਂ ਸਕੂਲੇ ਬਣਾਈ ਹੋਈ ਸੀ ਪਹਿਲਾਂ।
ਮੈਂ ਪੇਂਟ ਕਰਕੇ ਬਣਾਈ ਸੀ।
ਅਲੱਗ-ਅਲੱਗ ਤਰ੍ਹਾਂ ਦੀ ਥਾਲੀ ਮੇਕਿੰਗ ਜਿਹੜੀ ਹੁੰਦੀ ਆ।
ਫਰੈਂਡਸ, ਤੁਸੀਂ ਦੱਸੋ ਤੁਸੀਂ ਕਿੱਦਾਂ ਦੀ ਘਰੇ ਬਣਾਈ, ਪੇਂਟ ਕਰਕੇ ਜਾਂ ਕੱਪੜਾ ਲਗਾ ਕੇ? ਫਰੈਂਡਸ, ਜਿਹੜਾ ਛੋਟਾ ਸਪੌਂਜ ਆ ਵਾਲਾ, ਉਹ ਮੈਂ ਇਹਦੇ ਉੱਤੇ ਲਗਾਉਣ ਜਾ ਰਹੀ ਹਾਂ।
ਹਾਂਜੀ, ਜਸਲੀਨ ਜਿਹੜਾ ਆ ਰੱਖੜੀ ਬਣਾ ਰਹੀ ਹੈ, ਸੋਹਣੀ ਬਣਾ ਰਹੀ ਹੈ। ਦੇਖੋ, ਹੁਣ ਐਂਡ ਵਿੱਚ ਪਤਾ ਲੱਗੂ ਦੋਨਾਂ ਨੇ ਕਿਹੜੀ ਚੀਜ਼ ਵਧੀਆ ਬਣਾਈ ਹੈ ਦੋਨਾਂ ਚੋਂ।
ਮੈਨੂੰ ਲੱਗਦਾ ਇੱਦਾਂ ਹੀ ਆ, ਜੋ ਮਟੀਰੀਅਲ ਮੰਮਾ ਨੇ ਦਿੱਤਾ ਹੈ ਮੈਨੂੰ, ਉਹਦੇ ਨਾਲ ਇਸ ਤਰ੍ਹਾਂ ਹੀ ਰੱਖੜੀ ਬਣ ਸਕਦੀ ਹੈ।
ਹਾਂ।
ਮੰਮਾ, ਹੁਣ ਲੈਸ ਕਿੱਦਾਂ ਲਵਾਵਾਂਗੇ ਅਸੀਂ?
ਲੈਸ ਫੁੱਲ ਆਪਾਂ ਕੱਟ ਲੈਨੇ ਆ, ਚਿਪਕਾਉਣੇ ਤੂੰ ਆਪ ਆ। ਮੈਂ ਤੈਨੂੰ ਫੁੱਲ ਕਟਿੰਗ ਕਰਕੇ ਦੇ ਦੂੰਗੀ। ਸੀਜ਼ਰ।
ਫਰੈਂਡਸ, ਦੇਖੋ, ਇਸ ਤਰ੍ਹਾਂ ਮੈਂ ਸਭ ਤੋਂ ਪਹਿਲਾਂ ਵਿੱਚ ਗੂੰਦ ਲਾਉਂਗੀ। ਦੇਖੋ, ਇੱਕ ਵਾਈਟ ਜਿਹੜਾ ਬੀਡ ਆ, ਉਹ ਇੱਥੇ ਲਗਾ ਦੂੰਗੀ। ਮੈਨੂੰ ਪਲੱਕਰ ਦੀ ਹੈਲਪ ਲੈਣੀ ਪੈ ਰਹੀ ਆ, ਬੀਡਸ ਮੇਰੇ ਹੱਥ ਦੇ ਵਿੱਚ ਈਜ਼ੀਲੀ ਪਕੜ ਨਹੀਂ ਹੋ ਰਹੇ। ਫਰੈਂਡਸ, ਦੇਖੋ, ਮੈਂ ਇਸ ਤਰ੍ਹਾਂ ਵਾਈਟ ਮੋਤੀ ਦੇ ਆਲੇ ਦੁਆਲੇ ਯੈਲੋ ਸਟੋਨਸ ਲਗਾ ਰਹੀ ਹਾਂ।
ਹਾਂਜੀ, ਤੇਜ਼ ਦੇ ਦੋ ਫਲਾਵਰ ਜਿਹੜੇ ਆ ਮੈਂ ਕੱਟ ਕੇ ਦੇ ਦਿੱਤੇ ਆ, ਹੁਣ ਇਹ ਖੁਦ ਚਿਪਕਾਊਗਾ।
ਮੰਮਾ, ਮੈਂ ਏਦਾਂ ਦੋ ਚਿਪਕਾ ਸਕਦਾ ਹਾਂ?
ਤੂੰ ਆਪਣੇ ਆਪ ਦੇਖਣਾ ਕਿ ਕਿਸ ਤਰ੍ਹਾਂ ਜਿਹੜੀ ਥਾਲੀ ਸੋਹਣੀ ਲੱਗੂਗੀ, ਕਿੱਥੇ ਕਿੱਥੇ ਚਿਪਕਾਉਣੇ ਆ ਫੁੱਲ।
ਠੀਕ ਹੈ।
ਫਰੈਂਡਸ, ਇਹ ਈਜ਼ੀ ਕੰਮ ਲੱਗ ਰਿਹਾ ਹੋਵੇਗਾ, ਪਰ ਇਹ ਬਹੁਤ ਮੁਸ਼ਕਿਲ ਆ।
ਹਾਂ, ਛੋਟਾ ਛੋਟਾ ਜਿਹੜਾ ਸਟੋਨ ਲਗਾਉਣੇ ਮੁਸ਼ਕਿਲ ਹੁੰਦੇ ਆ।
ਫਰੈਂਡਸ, ਜਿਹੜੇ ਬਿਨਾਂ ਹੋਲ ਵਾਲੇ ਸਟੋਨ ਸੀਗੇ, ਉਹ ਮੈਂ ਇਹਦੇ ਉੱਤੇ ਚਿਪਕਾ ਰਹੀ ਹਾਂ ਤੇ ਜਿਹਨਾਂ ਵਿੱਚ ਹੋਲ ਆ, ਉਹ ਮੈਂ ਇਸ ਥ੍ਰੈਡ ਦੇ ਵਿੱਚ ਪਾਉਂਗੀ।
ਗਾਇਸ, ਦੇਖੋ, ਮੈਂ ਇੱਕ ਫਲਾਵਰ ਲਾਤਾ ਹੈ। ਦੇਖੋ ਗਾਇਸ, ਮੈਂ ਹੁਣ ਦੂਜਾ ਫਲਾਵਰ ਚਿਪਕਾਉਣ ਲੱਗਾ ਹਾਂ।
ਤੇਜ਼, ਤੇਰੀ ਥਾਲੀ ਸੋਹਣੀ ਲੱਗਣੀ ਚਾਹੀਦੀ ਆ, ਉਸ ਢੰਗ ਨਾਲ ਚਿਪਕਾਉਣੇ ਆ, ਠੀਕ ਹੈ?
ਠੀਕ ਹੈ।
ਤੇਜ਼ ਨੇ ਮੈਨੂੰ ਦੋ ਫੁੱਲ ਕਿਹਾ ਸੀ ਕਟਿੰਗ ਕਰਨ ਨੂੰ, ਫਿਰ ਮੈਂ ਦੋ ਫੁੱਲ ਇਹਨੂੰ ਕੱਟ ਕਰ ਦਿੱਤੇ ਆ। ਹੁਣ ਦੇਖੋ, ਇਹਦੀ ਜਿਹੜੀ ਥਾਲੀ ਆ, ਉਹਦੇ ਵਿੱਚ ਦੋ ਇਹ ਲਗਾਊਗਾ ਜਾਂ ਹੋਰ ਕਟਿੰਗ ਕਰਨ ਨੂੰ।
ਮੰਮਾ, ਮੇਰੀ ਥਾਲੀ ਬਣ ਚੁੱਕੀ ਆ।
ਥਾਲੀ ਬਣ ਗਈ?
ਗਾਇਸ, ਮੇਰੀ ਥਾਲੀ ਦੇਖੋ ਕਿੱਦਾਂ ਦੀ ਬਣੀ ਆ।
ਤੇਜ਼ ਬਹੁਤ ਅੱਛੀ ਥਾਲੀ ਡੈਕੋਰੇਟ ਕੀਤੀ ਹੈ।
ਮੰਮਾ, ਪਰ ਇਹ ਜ਼ਿਆਦਾ ਸਿੰਪਲ ਨਹੀਂ?
ਨਹੀਂ, ਸਿੰਪਲ ਨਹੀਂ, ਬਹੁਤ ਹੈਲਪ ਉਹਨੂੰ ਲੈਣੀ ਪਈ ਹੈ ਮੇਰੇ ਤੋਂ।
ਮੈਂ ਦੇਖੋ ਫਰੈਂਡਸ, ਕੋਈ ਵੀ ਹੈਲਪ ਨਹੀਂ ਲਈ। ਫਰੈਂਡਸ, ਮੈਂ ਇੰਨੇ ਵੱਡੇ ਕੰਮ ਦੇ ਲਈ ਵੀ ਕੋਈ ਮੰਮਾ ਤੋਂ ਹੈਲਪ ਨਹੀਂ ਲਈ। ਜਿਹੜੇ ਵੀ ਮੈਨੂੰ ਮਟੀਰੀਅਲ ਪ੍ਰੋਵਾਈਡ ਕੀਤਾ ਸੀ, ਮੈਂ ਉਹਦੇ ਨਾਲ ਹੀ ਕਰਦੀ ਪਈ ਹਾਂ ਅਜੇ ਤੱਕ।
ਬਹੁਤ ਵਧੀਆ।
ਮੰਮਾ, ਤੁਸੀਂ ਮੈਨੂੰ ਨਹੀਂ ਬਹੁਤ ਵਧੀਆ ਕਿਹਾ ਸੀ।
ਕਿਹਾ ਸੀ, ਬਹੁਤ ਸੋਹਣੀ ਹੈ ਥਾਲੀ ਤੇਜ਼ ਦੀ।
ਮੈਨੂੰ ਵੀ ਥਾਲੀ ਸਿੰਪਲ ਲੱਗਦੀ ਆ। ਮੈਨੂੰ ਦੋ ਫੁੱਲ ਆਹ ਦੋ ਪੱਤੀਆਂ ਮੈਨੂੰ ਕੱਟ ਕੇ ਦੇ ਦਿਓ, ਮੈਂ ਲਾ ਦੂੰਗਾ। ਲੀਵਸ ਆ ਜਿਹੜੀਆਂ।
ਲੀਵਸ, ਕਿੰਨੇ ਲੀਵਸ ਲੈਣੇ ਆ?
ਮੈਂ 5 ਲੀਵਸ ਲੈਣੇ ਆ।
5, ਠੀਕ ਹੈ, ਮੈਂ ਕਟਿੰਗ ਕਰ ਦਿੰਨੀ ਆ ਤੈਨੂੰ। ਇਸ ਦੇ ਮੈਂ 5 ਲੀਵਸ ਜਿਹੜੇ ਕੱਟ ਦਿੱਤੇ ਆ। ਤੇਜ਼, ਡੈਕੋਰੇਟ ਕਰੋ ਇਹਨੂੰ।
ਮੰਮਾ, ਹੁਣ ਮੇਰਾ ਫਾਈਨਲ ਸਟੈਪ ਰਹਿ ਗਿਆ ਸੀ।
ਠੀਕ ਹੈ। ਜਸ, ਤੂੰ ਵੀ ਰੱਖੜੀ ਬਹੁਤ ਸੋਹਣੀ ਬਣਾ ਰਹੀ ਹੈ।
ਫਰੈਂਡਸ, ਦੇਖੋ, ਮੇਰੇ ਕੋਲ ਪੈ ਨਹੀਂ ਸੀ ਰਿਹਾ ਜਿਹੜਾ ਸਟੋਨ ਆ ਉਹ ਥ੍ਰੈਡ ਦੇ ਵਿੱਚ, ਤੇ ਮੰਮਾ ਮੇਰੀ ਹੈਲਪ ਕਰ ਰਹੇ ਆ।
ਰੱਖੜੀ ਬਣਾਉਣ ਵਾਸਤੇ ਥੋੜੀ ਜਿਹੀ ਮਿਹਨਤ ਲੱਗ ਰਹੀ ਹੈ।
ਥਾਲੀ ਤਾਂ ਮੰਮਾ ਜੀ ਸੌਖੀ ਸੀ, ਮੈਨੂੰ ਤੁਸੀਂ ਡਿਫਿਕਲਟ ਚੈਲੰਜ ਦਿੱਤਾ।
ਨਹੀਂ, ਤੂੰ ਇਹ ਕਰ ਸਕਦੀ ਸੀ ਤੇ ਇਹ ਛੋਟਾ ਆ, ਸੋ ਤੂੰ ਕਰ ਵੀ ਲੈਣਾ, ਮੈਨੂੰ ਪਤਾ ਹੈ।
ਇਸ ਤਰ੍ਹਾਂ ਵਾਈਟ ਪੇਪਰ ਰੱਖ ਕੇ ਉੱਤੇ ਥ੍ਰੈਡ ਰੱਖ ਲੂੰਗੀ ਤੇ ਇਸ ਦੇ ਉੱਤੇ ਇਸ ਤਰ੍ਹਾਂ ਰੱਖੜੀ ਰੱਖ ਲੂੰਗੀ। ਦੇਖੋ। ਦੇਖੋ ਫਰੈਂਡਸ, ਮੇਰੀ ਰੱਖੜੀ ਕਿੰਨੀ ਕਿਊਟ ਆ। ਮੇਰੀ ਰੱਖੜੀ ਬਣ ਚੁੱਕੀ ਆ।
ਹਾਂ, ਇਹਦੇ ਮੋਤੀਆਂ ਦੇ ਸਾਈਡ ਤੇ ਨਾ ਇੱਕ ਇੱਕ ਗੰਢ ਦਿਓ, ਫਿਰ ਇਹ ਨਿਕਲਣਗੇ ਨਹੀਂ।
ਮੈਂ ਚੇਤਾ ਹੀ ਭੁੱਲ ਗਈ।
ਮੰਮਾ, ਹੋ ਗਿਆ ਮੇਰਾ।
ਹਾਂਜੀ, ਦਿਖਾਓ।
ਮੰਮਾ, ਦੇਖੋ।
ਬਹੁਤ ਸੋਹਣੀ ਹੈ। ਜੱਸ ਨੇ ਬਹੁਤ ਸੋਹਣੀ ਰੱਖੜੀ ਤਿਆਰ ਕੀਤੀ ਹੈ ਔਰ ਤੇਜ ਵੱਲੋਂ ਥਾਲੀ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਸਾਰਾ ਮਟੀਰੀਅਲ ਥਾਲੀ 'ਚ ਰੱਖ ਕੇ ਜੱਸ ਜਿਹੜੀ ਹੈ ਤੇਜ ਨੂੰ ਰੱਖੜੀ ਵੀ ਬੰਨੂਗੀ। ਮੈਂ ਮਠਿਆਈ ਲੈ ਆਵਾਂ।
ਜਿਹੜੀ ਕਲਰ ਕੰਬੀਨੇਸ਼ਨ ਆ, ਉਹ ਕਿੰਨਾ ਵਧੀਆ ਹੈ, ਰੈੱਡ ਦੇ ਨਾਲ ਗੋਲਡਨ।
ਹਾਂ, ਬਹੁਤ ਵਧੀਆ ਲੱਗ ਰਿਹਾ। ਥਾਲੀ ਬਹੁਤ ਸੋਹਣੀ ਲੱਗ ਰਹੀ ਹੈ। ਸਪੌਂਜ ਵਾਲੀ ਰੱਖੜੀ ਜਿਹੜੀ ਹੈ ਜੱਸ ਨੇ ਤਿਆਰ ਕੀਤੀ ਹੈ। ਇਹ ਵਾਲਾ ਆਈਡੀਆ ਅਸੀਂ ਇਧਰੋਂ ਲਿਆ ਸੀਗਾ। ਦੇਖੋ, ਇਹ ਵਾਲੀ ਮੈਂ ਬਾਜ਼ਾਰ ਤੋਂ ਲੈ ਕੇ ਆਈ ਸੀਗੀ ਰੱਖੜੀ। ਜਦੋਂ ਅਸੀਂ ਛੋਟੇ ਹੁੰਦੇ, ਸਾਡੇ ਬਚਪਨ 'ਚ ਇਸ ਤਰ੍ਹਾਂ ਦੀਆਂ ਸਪੌਂਜ ਵਾਲੀਆਂ ਰੱਖੜੀਆਂ ਮਿਲਦੀਆਂ ਹੁੰਦੀਆਂ ਸੀਗੀਆਂ।
ਮੰਮਾ, ਇਹ ਮੈਨੂੰ ਬਹੁਤ ਸੋਹਣੀ ਲੱਗੀ ਸੀ।
ਇਹ ਬਹੁਤ ਮੁਸ਼ਕਿਲ ਨਾਲ ਮੈਂ ਲੱਭ ਕੇ ਲੈ ਕੇ ਆਈ ਹਾਂ ਬਾਜ਼ਾਰ 'ਚੋਂ। ਇੱਥੋਂ ਆਈਡੀਆ ਲੈ ਕੇ ਅਸੀਂ ਉਹ ਵਾਲੀ ਰੱਖੜੀ ਬਣਾਈ ਆ। ਤੁਸੀਂ ਵੀ ਦੱਸੋ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਟ੍ਰੈਡੀਸ਼ਨਲ ਜਿਹੜੀਆਂ ਰੱਖੜੀਆਂ ਪਸੰਦ ਆ। ਕਿਹਨੂੰ ਕਿਹਨੂੰ ਇਹ ਜਿਹੜੀ ਰੱਖੜੀ ਦੇਖ ਕੇ ਬਚਪਨ ਦੀ ਯਾਦ ਆਈ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇਸ ਤਰ੍ਹਾਂ ਦੀ ਰੱਖੜੀ ਜਿਹੜੀ ਹੈ ਸਾਡੇ ਬਚਪਨ 'ਚ ਹੁੰਦੀ ਸੀ। ਜਿਹਦੇ ਜਿਹਦੇ ਬਚਪਨ 'ਚ ਇਸ ਤਰ੍ਹਾਂ ਦੀ ਰੱਖੜੀ ਹੁੰਦੀ ਸੀ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਜਿਨ੍ਹਾਂ ਨੂੰ, ਛੋਟੇ ਬੱਚਿਆਂ ਨੂੰ ਇਹ ਵਧੀਆ ਲੱਗੀ ਆ, ਉਹ ਵੀ ਦੱਸੋ। ਹੁਣ ਜਿਹੜੀ ਹੈ ਜੱਸ ਤੇਜ ਦੇ ਰੱਖੜੀ ਬੰਨੂਗੀ।
ਮੰਮਾ, ਦੇਖੋ ਕਿੰਨੀ ਪਿਆਰੀ ਲੱਗਦੀ ਹੈ ਤੇਜ ਦੇ।
ਹਾਂ, ਬਹੁਤ ਸੋਹਣੀ ਲੱਗ ਰਹੀ ਹੈ। ਚਲੋ, ਦੂਸਰੀ ਜਿਹੜੀ ਹੈ ਉਹ ਵੀ ਬੰਨੋ।
ਗਾਇਜ਼, ਮੈਨੂੰ ਦੋਨੋਂ ਰੱਖੜੀਆਂ ਬਹੁਤ ਵਧੀਆ ਲੱਗੀਆਂ।
ਸਭ ਤੋਂ ਵਧੀਆ ਰੱਖੜੀ ਤੁਹਾਨੂੰ ਕਿਹੜੀ ਲੱਗੀ?
ਸਭ ਤੋਂ ਵਧੀਆ ਮੈਨੂੰ ਬੀਡਸ ਵਾਲੀ ਰੱਖੜੀ ਵਧੀਆ ਲੱਗੀ।
ਜਿਹੜੀ ਜੱਸ ਨੇ ਤਿਆਰ ਕੀਤੀ ਸੀ ਤੇਜ ਨੂੰ ਉਹੀ ਪਸੰਦ ਆਈ ਹੈ।
ਮੰਮਾ, ਮੈਂ ਬਹੁਤ ਮਿਹਨਤ ਲਗਾ ਕੇ ਕੀਤੀ ਆ।
ਹਾਂ, ਬਹੁਤ ਸੋਹਣੀ ਹੈ।
ਤੇਜ, ਮੈਂ ਤੇਰੇ ਆ ਵੀ ਬੰਨ ਦਿੰਦੀ ਆ। ਫਰੈਂਡਸ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸਾਡੇ ਇਸ ਵੀਡੀਓ ਨੂੰ ਲਾਈਕ ਕਰ ਦਿਓ ਜੇ ਤੁਹਾਨੂੰ ਵਧੀਆ ਲੱਗੀ।
ਹਾਂਜੀ ਫਰੈਂਡਸ, ਤੁਸੀਂ ਵੀ ਇਹ ਵੀਡੀਓ ਦੇਖੋ, ਇੰਜੋਏ ਕਰੋ।
Thank you.